ਪਰਮ ਸਤਿਕਾਰਯੋਗ ਗੁਰੂ ਪਿਆਰੇ ਖਾਲਸਾ ਜੀ, ਜਿਹੜੀ ਗਾਥਾ ਦੀ ਵਿਚਾਰ ਕੱਲ੍ਹ ਤੋਂ ਚੱਲ ਰਹੀ ਹੈ, ਚਾਰ ਤਰੀਕ ਤੱਕ ਕੱਲ੍ਹ ਦੱਸਿਆ ਗਿਆ ਸੀ, ਅੱਜ ਫਿਰ ਪੰਜ ਜੂਨ, ਪੰਜ ਜੂਨ ਵਾਲੇ ਦਿਨ ਜਿਹੜਾ ਸਾਡਾ ਜਥਾ ਹੈ, ਸਾਰਾ ਹੀ ਹੋਰ ਸੰਗਤਾਂ ਗੁਰੂ ਰਾਮਦਾਸ ਸਰਾਂ ਦੇ ਵਿੱਚ ਹੀ ਠਹਿਰੀਆਂ। ਸ਼ਾਮ ਨੂੰ ਤਕਰੀਬਨ ਪੰਜ ਜੂਨ ਵਾਲੇ ਦਿਨ ਤਕਰੀਬਨ ਚਾਰ ਕੁ ਵਜੇ, ਮੈਂ ਲੰਮਾ ਸਮਾਂ ਹੋ ਗਿਆ ਕਿਉਂਕਿ ਐਗਜ਼ੈਕਟ ਟਾਈਮ ਯਾਦ ਨਹੀਂ ਰਹਿੰਦਾ, ਸਾਡੇ ਜਥੇਦਾਰਾਂ ਨੇ, ਸਾਡੇ ਮੋਹਤਬਰ ਸੱਜਣਾਂ ਨੇ ਕੋਈ ਗੁਰਮਤਾ ਕੀਤਾ। ਉਹ ਸਾਰਾ ਜਿਹੜਾ ਜਥਾ ਸੀ ਉਹਨਾਂ ਨੂੰ ਗੁਰੂ ਰਾਮਦਾਸ ਸਰਾਂ ਚੋਂ ਬਦਲ ਕੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਲਿਜਾਇਆ ਗਿਆ। ਵਿੱਚ ਦੀ ਰਸਤਾ ਸੀ ਇੱਕ, ਉਹਦੇ ਲਿਜਾਣ ਕਾਰਨ ਰਾਤ ਹੋ ਗਈ। ਪੰਜ ਦੀ ਰਾਤ ਨੂੰ ਖਾਲਸਾ ਜੀ ਇੰਨੀ ਗੋਲੀ ਚੱਲੀ, ਮਤਲਬ ਰਹੇ ਰੱਬ ਦਾ ਨਾਮ, ਕਿਉਂਕਿ ਪੰਜ ਜੂਨ ਨੂੰ ਜਿਹੜੀ ਮਿਲਟਰੀ ਸੀ, ਫੌਜ ਸੀ ਭਾਰਤ ਦੇਸ਼ ਦੀ, ਉਹ ਸਾਡੇ ਦਰਬਾਰ ਸਾਹਿਬ ਦੇ ਅੰਦਰ ਟੈਂਕਾਂ ਦੇ ਸਮੇਤ ਸ਼ਾਮਲ ਮਤਲਬ ਹੋ ਚੁੱਕੀ ਸੀ, ਦਾਖਲ ਹੋ ਚੁੱਕੀ ਸੀ। ਤੇ ਇਸ ਕਰਕੇ ਪੰਜ ਜੂਨ ਨੂੰ ਬੜਾ ਗਹਿ ਗੱਚ ਹੈ ਜਿਹੜਾ ਯੁੱਧ ਹੋਇਆ। ਮੈਂ ਇੱਥੇ ਦੱਸਦਾ ਵੀ ਪੰਜ ਜੂਨ ਦੀ ਰਾਤ ਨੂੰ ਸਾਡਾ ਸਾਰਾ ਜਥਾ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਰਿਹਾ। ਬਿਜਲੀ ਕੱਟੀ ਗਈ ਸੀ, ਜੂਨ ਦਾ ਮਹੀਨਾ ਸੀ, ਅੱਤ ਦੀ ਗਰਮੀ ਸੀ ਤੇ ਕੋਈ ਖਾਣ ਪੀਣ ਪ੍ਰਸਾਦਾ ਤਾਂ ਬੜੀ ਦੂਰ ਦੀ ਗੱਲ ਹੈ, ਉੱਥੇ ਪਾਣੀ ਤੱਕ ਨਸੀਬ ਨਹੀਂ ਸੀ। ਤੋ ਪੰਜ ਜੂਨ ਦੀ ਰਾਤ ਨੂੰ ਅਸੀਂ ਜਿੰਨੇ ਲੋਕ, ਜਿੰਨੀ ਸੰਗਤ ਕਹਿ ਦਈਏ, ਸਮੁੰਦਰੀ ਹਾਲ ਦੇ ਵਿੱਚ ਸੀ, ਅਸੀਂ ਜੋ ਸਾਡੇ ਪਿੰਡੇ ਤੇ ਪਸੀਨਾ ਆਉਂਦਾ ਸੀ, ਬਨੈਣਾਂ ਪਾਈਆਂ ਹੋਈਆਂ ਸੀ ਜਿਹੜੇ ਜੈਂਟਸ ਲੋਕ ਤੇ ਆਪਣੇ, ਉਹ ਆਪਣਾ ਪਸੀਨਾ ਆਪਣੀਆਂ ਬਨੈਣਾਂ ਲਾਹ ਕੇ, ਪਸੀਨਾ ਨਿਚੋੜ ਕੇ, ਮੂੰਹ ਨੂੰ ਲਾ ਕੇ ਅਸੀਂ ਪੰਜ ਜੂਨ ਦੀ ਰਾਤ ਨੂੰ ਹੈ ਜਿਹੜੀ ਪਿਆਸ ਬੁਝਾਉਂਦੇ ਰਹੇ। ਸੋ ਇਹ ਸਾਰੀ ਰਾਤ ਦਾ ਵਰਤਾਰਾ ਇਸੇ ਤਰ੍ਹਾਂ ਚੱਲਦਾ ਰਿਹਾ। ਸਵੇਰੇ ਤਕਰੀਬਨ ਪੰਜ ਜੂਨ ਨੂੰ, ਛੇ ਜੂਨ ਆ ਜਾਂਦੀ ਹੈ, ਛੇ ਜੂਨ ਨੂੰ ਸਵੇਰ ਹੀ ਚੜ੍ਹਦਿਆਂ ਨੂੰ ਸਾਡੇ ਮਿਲਟਰੀ ਅੰਦਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਆਈ। ਉੱਥੋਂ ਸਾਡੇ ਜਥੇ ਦੇ ਵਿੱਚੋਂ ਤਕਰੀਬਨ ਡੇਢ ਸੌ ਬੀਬੀਆਂ, ਬੱਚੇ ਜੋ ਵੀ ਅੱਗੇ ਆ ਗਏ, ਉਹਨਾਂ ਨੂੰ ਉੱਥੋਂ ਗੁਰੂ ਰਾਮਦਾਸ ਸਰਾਂ ਦੇ ਵਿੱਚ ਲਿਜਾਇਆ ਗਿਆ। ਗੁਰੂ ਰਾਮਦਾਸ ਸਰਾਂ ਦੇ ਵਿੱਚ ਲਿਜਾ ਕੇ ਅੱਜ ਵੀ ਗੁਰੂ ਰਾਮਦਾਸ ਸਰਾਂ ਦੇ ਵਿਚਕਾਰ ਜਗ੍ਹਾ ਬਣੀ ਹੋਈ ਹੈ, ਪਰੰਤੂ ਉਸ ਸਮੇਂ ਇੱਕ ਖਾਲੀ ਵਿਹੜਾ ਸੀ। ਉਹ ਗੁਰੂ ਰਾਮਦਾਸ ਸਰਾਂ ਦੇ ਵਿਚਕਾਰ ਇੱਕ ਇਸ਼ਨਾਨ ਘਰ ਬਣਿਆ ਹੋਇਆ ਸੀ ਜਿੱਥੇ ਸੰਗਤਾਂ ਇਸ਼ਨਾਨ ਕਰਦੀਆਂ ਸੀ। ਸੋ ਉਹ ਜਿਹੜੇ ਡੇਢ ਸੌ ਦੇ ਕਰੀਬ ਬੰਦੇ ਉੱਥੇ ਬਿਠਾਏ ਗਏ ਲਿਜਾ ਕਰਕੇ, ਉਹ ਸਾਰੇ ਦੇ ਸਾਰੇ ਉੱਥੇ ਮਤਲਬ ਸ਼ਹੀਦ ਕਰ ਦਿੱਤੇ ਗਏ। ਸਾਰੇ ਦੇ ਸਾਰੇ ਉੱਥੇ ਸ਼ਹੀਦ ਕਰਨ ਤੋਂ ਬਾਅਦ ਫਿਰ ਮਿਲਟਰੀ ਆਉਂਦੀ ਹੈ ਦੁਬਾਰਾ ਫਿਰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ, ਜਾਂ ਉਹਨਾਂ ਨੂੰ ਕੋਈ ਮੈਸੇਜ ਲੱਗਦਾ, ਉੱਥੋਂ ਫਿਰ ਦੂਜੇ ਗਰੁੱਪ ਕਹਿ ਦਈਏ, ਦੂਜਾ ਜਥਾ ਕਹਿ ਦਈਏ, ਫਿਰ ਸਾਨੂੰ ਸੌ ਡੇਢ ਸੌ ਦੇ ਕਰੀਬ ਜਿਹੜਾ ਬੰਦਾ ਉੱਥੇ ਫਿਰ ਲਿਜਾ ਕੇ ਉਹ ਗੁਰੂ ਰਾਮਦਾਸ ਸਰਾਂ ਦੇ ਵਿਹੜੇ ਦੇ ਵਿੱਚ ਬਿਠਾਇਆ ਜਾਂਦਾ ਹੈ। ਉੱਥੇ ਬਿਠਾ ਕੇ ਅਸੀਂ ਉਹਦੇ ਵਿੱਚ ਉਹ ਉਹ ਗਰੁੱਪ ਦੇ ਵਿੱਚ ਦਾਸ ਮੈਂ ਵੀ ਸ਼ਾਮਲ ਸੀ। ਤੇ ਉੱਥੇ ਕੀ ਹੁੰਦਾ ਹੈ ਜੀ, ਉੱਥੇ ਸਾਡੇ ਤੇ ਉੱਤੋਂ ਬੰਬ ਸੁੱਟਿਆ ਜਾਂਦਾ ਹੈ। ਸਾਡੇ ਵਿੱਚੋਂ ਵੀ ਤਕਰੀਬਨ ਅੱਸੀ ਪਚਾਸੀ ਬੰਦੇ ਉੱਥੇ ਸ਼ਹੀਦੀ ਪਾ ਜਾਂਦੇ ਨੇ। ਬੜੀ ਗਹਿ ਗਹਿ ਉੱਥੇ ਮਤਲਬ ਉੱਤੇ ਬੰਬ ਸਿੱਟੇ ਜਾਂਦੇ ਨੇ, ਗੋਲੀਆਂ ਚਲਾਈਆਂ ਜਾਂਦੀਆਂ ਨੇ। ਜਦੋਂ ਮਤਲਬ ਗੋਲੀ ਬੰਦ ਹੁੰਦੀ ਹੈ ਇੱਕਦਮ ਵਿੱਚ ਦੀ ਇੱਕ ਦੋ ਸਕਿੰਟ, ਬੰਦਾ ਜਦੋਂ ਕੋਈ ਵੀ ਹੈ ਆਪਣੀ ਜਾਨ ਬਚਾਉਣ ਲਈ ਇੱਧਰ ਉੱਧਰ ਭੱਜਦਾ। ਮੈਂ ਵੀ ਉੱਠ ਕੇ ਭੱਜਿਆ, ਭੱਜ ਕੇ ਪਿੱਛੇ ਇੱਕ ਰਜਾਈਆਂ ਦਾ ਬੜਾ ਵੱਡਾ ਢੇਰ ਲੱਗਿਆ ਹੋਇਆ ਸੀ, ਜਿਹੜੀਆਂ ਸਰਾਵਾਂ ਚੋਂ ਕੱਢੀਆਂ ਹੋਣੀਆਂ ਨੇ। ਮੈਂ ਉਹਨਾਂ ਦੇ ਵਿੱਚ ਵੜਨ ਦੀ ਕੋਸ਼ਿਸ਼ ਕੀਤੀ ਤੇ ਉਹ ਜਦੋਂ ਰਜਾਈਆਂ ਦੇ ਵਿੱਚ ਲੁਕਣ ਦੀ ਕੋਸ਼ਿਸ਼ ਕੀਤੀ ਤਾਂ ਉਹ ਰਜਾਈਆਂ ਨੂੰ ਅੱਗ ਲੱਗੀ ਹੋਈ ਸੀ ਤੇ ਉਹਨਾਂ ਦੇ ਵਿੱਚੋਂ ਨਿਕਲ ਕੇ ਅਸੀਂ ਬਰਾਂਡਿਆਂ ਦੇ ਵਿੱਚ ਬਹਿ ਗਏ। ਸਾਡੇ ਬਚਣ ਦਾ ਕਾਰਨ ਇਹ ਹੋ ਗਿਆ ਵੀ ਅਸੀਂ ਉਸ ਪਾਸੇ ਬਰਾਂਡੇ 'ਚ ਬਹਿ ਗਏ ਜਿੱਧਰ ਮਿਲਟਰੀ ਮਿਲਟਰੀ ਬੈਠੀ ਸੀ, ਕਿਉਂਕਿ ਦੂਜੇ ਪਾਸੇ ਨੂੰ ਜਿਹੜਾ ਲੋਕ ਭੱਜਦਾ ਸੀ ਉਹ ਉਹਦੇ ਗੋਲੀ ਮਾਰ ਕੇ ਉਹਨੂੰ ਸ਼ਹੀਦ ਕਰ ਦਿੱਤਾ ਜਾਂਦਾ ਸੀ। ਇਸ ਕਰਕੇ ਅਸੀਂ ਉੱਥੇ ਮਤਲਬ ਉਹ ਜਗ੍ਹਾ ਦੇ ਵਿੱਚ ਸਾਡਾ ਬਚਣ ਦਾ ਕਾਰਨ ਵੱਡਾ ਇਹ ਹੋ ਗਿਆ। ਉੱਥੋਂ ਫਿਰ ਉੱਠ ਕੇ ਅਸੀਂ ਕਮਰਿਆਂ 'ਚ ਬਹਿ ਗਏ। ਦਿਨ ਚੜ੍ਹ ਜਾਂਦਾ ਤਕਰੀਬਨ ਉਸ ਦਿਨ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ, ਉਹਨੂੰ ਕਿਰਪਾ ਮੰਨਿਆ ਜਾਊਗਾ ਵੀ ਤਕਰੀਬਨ ਛੇ ਸੱਤ ਵਜੇ ਦੇ ਕਰੀਬ ਜਦੋਂ ਦਿਨ ਚੜ੍ਹਦਾ, ਗਰਮੀਆਂ ਦੇ ਮੌਸਮ ਦੇ ਵਿੱਚ ਮਤਲਬ ਮੀਂਹ ਪੈ ਜਾਂਦਾ ਹੈ। ਮੀਂਹ ਪੈਣ ਦੇ ਕਾਰਨ ਤੇ ਉਹ ਜਿਹੜਾ ਗੁਰੂ ਰਾਮਦਾਸ ਸਰਾਂ ਦਾ ਵਿਚਕਾਰਲਾ ਵਿਹੜਾ ਹੈ, ਉਹਦੇ ਵਿੱਚ ਪਾਣੀ ਖੜ੍ਹ ਜਾਂਦਾ ਹੈ। ਪਾਣੀ ਖੜ੍ਹਨ ਦੇ ਵਿੱਚ ਲਾਸ਼ਾਂ ਪਈਆਂ ਨੇ, ਕਿੰਨੀ ਡੈੱਡ ਬੋਡੀਜ਼ ਪਈ ਹੈ, ਉਹਨਾਂ ਦਾ ਮਲ ਮੂਤਰ, ਉਹਨਾਂ ਦਾ ਖੂਨ, ਉਹਨਾਂ ਦਾ ਪਸੀਨਾ, ਹਰ ਚੀਜ਼ ਉਹ ਪਾਣੀ ਦੇ ਵਿੱਚ ਮਿਕਸ ਹੋ ਚੁੱਕੀ ਸੀ। ਮੇਰੇ ਕਹਿਣ ਦਾ ਭਾਵ ਉਹ ਪਾਣੀ ਦਾ ਰੰਗ ਹੈ ਜਿਹੜਾ ਉਹ ਲਾਲ ਹੋ ਚੁੱਕਿਆ ਸੀ। ਅਸੀਂ ਉਹ ਪਾਣੀ ਪੀ ਕੇ ਆਪਣੀਆਂ ਦਸਤਾਰਾਂ ਦੇ ਨਾਲ ਜਾਂ ਬੀਬੀਆਂ ਕੋਲ ਚੁੰਨੀਆਂ ਸੀ, ਉਹ ਚੁੰਨੀਆਂ ਦੇ ਨਾਲ ਉਹ ਪਾਣੀ ਪੁਣ ਕੇ ਅਸੀਂ ਉਹ ਪਾਣੀ ਪੀ ਕੇ ਆਪਣੀ ਹੈ ਜਿਹੜੀ ਪਿਆਸ ਬੁਝਾਉਂਦੇ ਰਹੇ। ਤੇ ਉੱਥੇ ਗਿਆਰਾਂ ਵਜੇ ਤੱਕ ਸਾਡੇ ਨਾਲ ਇਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਹੁੰਦੇ ਜਾਂਦੇ ਨੇ ਤੇ ਸੰਗਤ ਸਾਰੀ ਉੱਥੇ ਬਹੁਤ ਸ਼ਹੀਦੀਆਂ ਅੱਖਾਂ ਦੇ ਸਾਹਮਣੇ ਬੜਾ ਮਤਲਬ ਵੱਡੇ ਢੇਰ ਲੱਗੇ ਹੋਏ ਸੀ ਲਾਸ਼ਾਂ ਦੇ ਪਏ ਪਏ ਸਨ। ਤੇ ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਵੀ ਮੈਂ ਉਹ ਜਥੇ ਦੇ ਵਿੱਚ ਆਪਣੇ ਨਾਨਕੇ ਪਰਿਵਾਰ ਦੇ ਨਾਲ ਗਿਆ ਹੋਇਆ ਸੀ। ਮੇਰੇ ਨਾਨਾ ਜੀ ਉਹ ਜਥੇ ਦੇ ਨਛੱਤਰ ਸਿੰਘ ਭਲਵਾਨ, ਉਹਨਾਂ ਦੇ ਨਾਲ ਜਥੇਦਾਰ ਮਹਿੰਦਰ ਸਿੰਘ ਕਾਹਲੀ ਸੀ। ਤੇ ਅਸੀਂ ਸਾਡੇ ਪਰਿਵਾਰ ਦੇ ਵਿੱਚੋਂ ਤਕਰੀਬਨ ਬਾਰਾਂ ਤੇਰਾਂ ਜੀ ਸੀ, ਮਾਮੇ, ਮਾਮੀਆਂ, ਮਾਸੀਆਂ, ਤੇ ਅਸੀਂ ਉੱਥੇ ਚੁੱਪ ਚਪੀਤ ਪਿਆ। ਮੇਰੀ ਮਾਸੀ ਜੀ ਬੀਬੀ ਸੁਰਿੰਦਰ ਕੌਰ ਕੌਲਸੇੜੀ, ਉਹ ਵੀ ਉਹਦੇ ਵਿੱਚ ਡੈੱਡ ਬੋਡੀਆਂ ਦੇ ਵਿੱਚ ਪਈ ਹੈ ਤੇ ਸਾਨੂੰ ਦਿਸ ਰਹੀ ਹੈ ਵੀ ਪਈ ਹੈ। ਤੇ ਉਹ ਕਿਉਂਕਿ ਬਾਅਦ ਚ ਗੱਲਾਂ ਹੁੰਦੀਆਂ ਨੇ ਇਹ, ਉਹ ਇਸ ਕਰਕੇ ਨਹੀਂ ਅੱਖਾਂ ਖੋਲ੍ਹ ਰਹੀ ਸੀ ਕਿਉਂਕਿ ਅਸੀਂ ਪਰਿਵਾਰ ਦੇ ਬਾਰਾਂ ਤੇਰਾਂ ਜੀ ਸੀ। ਉਹਦੇ ਮਨ ਦੇ ਵਿੱਚ ਇਹ ਆਇਆ ਵੀ ਜੇ ਮੈਂ ਅੱਖਾਂ ਖੋਲ੍ਹੀਆਂ ਤੇ ਮੈਨੂੰ ਕੋਲੇ ਮਤਲਬ ਮਰਿਆ ਪਿਆ ਹੀ ਕਹਾਂਗੇ ਅਸੀਂ ਤਾਂ ਉਸ ਟਾਈਮ, ਚਲੋ ਸ਼ਹੀਦ ਕਹਿ ਲਈਏ, ਤੇ ਵੀ ਗੁਰਪ੍ਰੀਤ ਦਿਸੂ, ਭੂਆ ਜੀ ਦਿਸਣਗੇ, ਮੇਰਾ ਭਰਾ ਦਿਸੂ, ਮਾਮੇ ਮੇਰੇ ਕਹਿਣ ਤੋਂ ਭਾਵ ਮੇਰੀ ਮਾਸੀ ਦਿਸੂਗੀ, ਉਹਨਾਂ ਦੀ ਸਿਸਟਰ। ਇਸ ਕਰਕੇ ਉਹਨਾਂ ਨੇ ਕੋਈ ਮਤਲਬ ਅੱਖਾਂ ਅੱਖਾਂ ਨਹੀਂ ਖੋਲ੍ਹੀਆਂ। ਉਹ ਰੱਬ ਵੱਲੋਂ ਐਸੀ ਕਰਿਸ਼ਮਾ ਹੋਇਆ, ਮੇਰੇ ਜਿਹੜੇ ਨਾਨੀ ਜੀ ਤੇ ਉਹਨਾਂ ਨੇ ਮੈਨੂੰ ਦੂਰੋਂ ਦੇਖ ਲਿਆ, ਉਹਨਾਂ ਨੇ ਮੇਰਾ ਨਾਂ ਲੈ ਕੇ ਆਵਾਜ਼ ਮਾਰੀ ਤੇ ਉਹ ਜਿਹੜੀ ਆਵਾਜ਼ ਹੈ ਉਹ ਮੇਰੀ ਮਾਸੀ ਜੀ ਦੇ ਕੰਨਾਂ 'ਚ ਪਈ ਤੇ ਉਹਨੇ ਕਿਹਾ ਵੀ ਚਲੋ ਮੇਰੇ ਭੂਆ ਜੀ ਵੀ ਜਿਉਂਦੇ ਨੇ ਤੇ ਗੁਰਪ੍ਰੀਤ ਵੀ ਜਿਉਂਦਾ ਹੈ।
ਤੇ ਉਹਨੇ ਅੱਖਾਂ ਖੋਲ੍ਹੀਆਂ, ਜਦ ਅੱਖਾਂ ਖੋਲ੍ਹੀਆਂ, ਸੰਗਤ ਸਾਰੀ ਸੀ, ਨਾਨਾ ਜੀ ਤੇ ਉਹ ਜਥੇ ਦੇ ਵਿੱਚ ਪਿੰਡ ਦੇ ਸਾਰੇ ਜਾਣਦੇ ਹੁੰਦੇ ਨੇ। ਉਹਨਾਂ ਨੇ ਕਿਹਾ, ਜਥੇਦਾਰ ਜੀ, ਆਪਣੀ ਕੌਲਸੇੜੀ ਵਾਲੀ ਜਿਹੜੀ ਬੀਬੀ ਹੈ ਉਹ ਜਿਉਂਦੀ ਹੈ। ਚਲੋ ਅਸੀਂ ਮਿਲਟਰੀ ਦੀ ਮਿੰਨਤ ਤਰਲਾ ਕੀਤਾ, ਅਸੀਂ ਮਾਸੀ ਜੀ ਨੂੰ ਚੱਕ ਕੇ ਬਰਾਂਡੇ ਦੇ ਵਿੱਚ ਪਾਇਆ। ਉਹਨਾਂ ਦੇ ਗੋਡੇ ਤੇ ਬੰਬ ਲੱਗਿਆ ਹੋਇਆ ਸੀ, ਉਹਨਾਂ ਦੇ ਪੱਗਾਂ ਪੁੱਗਾਂ ਬੰਨ੍ਹ ਕੇ ਖੂਨ ਰੋਕਣ ਦੀ ਕੋਸ਼ਿਸ਼ ਕੀਤੀ। ਚਲੋ ਬਾਅਦ ਚ ਉਹਨਾਂ ਨੂੰ ਦੋ ਤਿੰਨ ਘੰਟੇ ਬਾਅਦ ਮਿਲਟਰੀ ਵਾਲੇ ਕਰ ਕਰਾ ਕੇ ਉਹ ਜਿਹੜੇ ਫੱਟੜ ਲੋਕ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਮਤਲਬ ਦਾਖਲ ਕਰਵਾਇਆ ਗਿਆ, ਹਸਪਤਾਲ ਵੱਲ ਲੈ ਗਏ। ਫਿਰ ਉੱਥੇ ਦੱਸਣ ਦੀ ਮੈਨੂੰ ਮੇਰੇ ਮਨ ਦੇ ਵਿੱਚ ਹਰ ਵਾਰੀ ਹਰ ਚੈਨਲ ਤੇ ਮੈਂ ਬੜੀਆਂ ਇੰਟਰਵਿਊਆਂ ਕੀਤੀਆਂ ਨੇ, ਮੇਰੇ ਮਨ 'ਚ ਗੱਲ ਆ ਜਾਂਦੀ ਹੈ, ਕਿਉਂਕਿ ਗੁਰੂ ਰਾਮਦਾਸ ਦਾ ਘਰ ਹੈ ਜਿਹੜਾ, ਇਹ ਗਰੀਬਾਂ ਲਈ, ਭੁੱਖਿਆਂ ਲਈ ਉੱਥੇ ਅੱਜ ਵੀ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜਾ ਪ੍ਰਸਾਦਾ ਪਾਣੀ ਛਕਾਇਆ ਜਾਂਦਾ। ਕਿਸੇ ਨੂੰ ਕੋਈ ਦੀਨ ਧਰਮ ਨਹੀਂ ਪੁੱਛਿਆ ਜਾਂਦਾ, ਹਰ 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 ਧਰਮਾਂ ਦਾ, ਹਰ ਵਰਗ ਦਾ ਬੰਦਾ ਉੱਥੇ ਲੰਗਰ ਪਾਣੀ ਛਕਦਾ। ਗੁਰੂ ਰਾਮਦਾਸ ਸਰਾਂ ਦੀ ਬੇਸਮੈਂਟ ਦੇ ਵਿੱਚ ਤਕਰੀਬਨ ਡੇਢ ਸੌ ਦੇ ਕਰੀਬ ਨੇਪਾਲੀ ਹੋਣਗੇ ਜਾਂ ਬਿਹਾਰੀ ਹੋਣਗੇ, ਉਹ ਮਤਲਬ ਜਿਹੜੇ ਭਰਾ ਸੀ ਉਧਰ ਦੇ, ਤੇ ਉਹਨਾਂ ਨੂੰ ਮਿਲਟਰੀ ਵਾਲੇ ਕੱਢ ਕੇ ਲਿਆਏ, ਉਸ ਜਗ੍ਹਾ ਤੇ ਬਹਾ ਲਿਆ ਜਿਹੜੀ ਜਗ੍ਹਾ ਮਤਲਬ ਪਹਿਲਾਂ ਹੀ ਡੈੱਡ ਬੋਡੀਆਂ ਨਾਲ ਭਰੀ ਹੋਈ ਸੀ। ਉਹ ਬਿਲਕੁਲ ਸਾਰੇ ਦੇ ਸਾਰੇ ਮੋਨੇ ਸੀ, ਉਹਨਾਂ ਨੇ ਬਨੈਣ ਨੀਕਰਾਂ ਪਾਈਆਂ ਹੋਈਆਂ ਸੀ, ਮਤਲਬ ਸਿਰਾਂ ਤੋਂ ਮੋਨੇ ਤੇ ਕੋਈ ਉਹ ਸਿੱਖ ਨਹੀਂ ਤੇ ਵੀ ਸਿੱਖ ਕਹਿ ਕੇ ਮਾਰੇ ਗਏ ਨੇ। ਉਹਨਾਂ ਨੂੰ ਬਹਾ ਕੇ ਖਾਲਸਾ ਜੀਓ, ਮੈਂ ਕਹਿ ਸਕਦਾ ਵੀ ਮੇਰੀਆਂ ਅੱਖਾਂ ਦੇ ਸਾਹਮਣੇ ਜਿਸ ਤਰ੍ਹਾਂ ਫਿਲਮਾਂ ਦੇ ਵਿੱਚ ਬੰਬ ਸੁੱਟੇ ਜਾਂਦੇ ਨੇ, ਅਸੀਂ ਡੁਪਲੀਕੇਟ ਚੀਜ਼ਾਂ ਦੇਖਦੇ ਹਾਂ, ਉਹਨਾਂ ਤੇ ਇਸ ਤਰ੍ਹਾਂ ਬੰਬ ਸਿੱਟ ਕੇ ਉਹ ਸਾਰੇ ਦੇ ਸਾਰੇ ਮਾਰ ਦਿੱਤੇ ਗਏ। ਜਿਨ੍ਹਾਂ ਨੇ ਉਹਨਾਂ ਚੋਂ ਭੱਜਣ ਦੀ ਕੋਸ਼ਿਸ਼ ਕੀਤੀ ਉਹਦੇ ਗੋਲੀ ਮਾਰ ਦਿੱਤੀ ਗਈ ਤੇ ਇੱਕਦਮ ਉੱਥੇ ਤਿੱਤਰਾਂ ਬਟੇਰਾਂ ਕਬੂਤਰਾਂ ਦੀ ਤਰ੍ਹਾਂ ਮਤਲਬ ਉਹ ਲਾਸ਼ਾਂ ਦਾ ਜਿਹੜਾ ਢੇਰ ਲੱਗ ਚੁੱਕਿਆ ਸੀ। ਇਹ ਮੈਂ ਆਪਣੀ ਛੋਟੀ ਉਮਰ ਦੇ ਵਿੱਚ, ਤਕਰੀਬਨ ਮਹਿਜ ਮੇਰੀ ਉਮਰ ਪੰਦਰਾਂ ਸਾਲ ਸੀ, ਮੈਂ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਇਹ ਸਾਰਾ ਕੁਝ ਆਪਣੇ ਅੱਖੀਂ ਡਿੱਠਾ, ਅੱਖੀਂ ਦੇਖਿਆ। ਮੇਰੇ ਕਹਿਣ ਦਾ ਭਾਵ ਉਹ ਵਿਚਾਰੇ ਕਿਹੜੇ ਅੱਤਵਾਦੀ ਸੀ, ਉਹ ਕਿਹੜੇ ਸੰਤ ਭਿੰਡਰਾਂ ਵਾਲੇ ਦੇ ਸਿੰਘ ਸੀ ਉਹ, ਤੇ ਕਿਉਂਕਿ ਉੱਥੇ ਕੋਈ ਨਹੀਂ ਪੁੱਛਿਆ ਗਿਆ, ਉੱਥੇ ਇਨਸਾਨੀਅਤ ਦਾ ਘਾਣ ਕੀਤਾ ਗਿਆ, ਜਿਹੜਾ ਕਿ ਬਹੁਤ ਹੀ ਵੱਡੀ ਘਿਨਾਉਣੀ ਜਿਹੜੀ ਹਰਕਤ ਸੀ। ਫਿਰ ਸਾਨੂੰ ਤਕਰੀਬਨ ਤਿੰਨ ਚਾਰ ਵਜੇ ਬੱਸਾਂ ਦੇ ਵਿੱਚ, ਰੋਡਵੇ ਦੀਆਂ ਬੱਸਾਂ ਆਈਆਂ, ਰੋਡਵੇ ਦੀਆਂ ਬੱਸਾਂ ਦੇ ਵਿੱਚ ਸਾਨੂੰ ਬਿਠਾ ਕਰਕੇ ਬਾਹਰ ਇੱਕ ਮਿਲਟਰੀ ਕੈਂਪ ਬਣਿਆ ਹੋਇਆ ਸੀ, ਉੱਥੇ ਲੈ ਕੇ ਗਏ। ਹੁਣ ਮੈਂ ਗੱਲ ਕਰਦਾ ਅਗਲੀ ਬੱਸਾਂ ਦੇ ਵਿੱਚ ਕੀ ਵਾਪਰਿਆ। ਬੱਸਾਂ ਦੇ ਵਿੱਚ ਸਾਡੇ ਨਾਲ ਵਾਪਰਿਆ, ਜਿਹੜੇ ਉਸ ਟਾਈਮ ਨੌਜਵਾਨ ਸੀ, ਚਲੋ ਮੈਂ ਬੱਚਾ ਸੀ, ਜਿਹੜੀਆਂ ਬੱਸਾਂ ਦੇ ਵਿੱਚ ਨੌਜਵਾਨ ਸੀ, ਮਿਲਟਰੀ ਵਾਲੇ ਜਿਹੜੇ ਫੌਜ ਦੇ ਲੋਕ ਸੀ, ਉਹਨਾਂ ਨੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਉਹ ਕੀ ਸੰਤ ਬਾਬਾ, ਮੇਰੀ ਮੇਰੀ ਜ਼ੁਬਾਨ ਕੰਬਦੀ ਹੈ ਗੱਲ ਕਹਿੰਦਿਆਂ ਨੂੰ, ਉਹ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ ਨਾਂ ਲੈ ਲੈ ਕੇ ਉਹ ਗੰਦੀ ਗਾਲੀ ਗਲੋਚੀ ਕਰਦੇ ਸੀ। आपका भिंडी वाले को लेके जाएंगे, दिल्ली लेकर जाएंगे, सभी को मार दिया जाएगा, अरे आप ਨਾਲੇ ਪਾਣੀ ਮੰਗਤੇ ਹੋ, ਨਾਲੇ ਖਾਲਿਸਤਾਨ ਮੰਗਤੇ ਹੋ। ਮੇਰੇ ਮਨ ਦੇ ਵਿੱਚ ਵੱਡੀ ਗੱਲ ਖਾਲਸਾ ਜੀ ਜਿਹੜੀ ਮੇਰੇ ਮਨ 'ਚ ਹਰ ਮੈਂ ਤਕਰੀਬਨ ਹਰੇਕ ਸਾਲ ਇਹ ਗੱਲਾਂ ਬੋਲਦਾ, ਔਰ ਜਿੰਨਾ ਤੱਕ ਮੇਰੀ ਬਾਡੀ 'ਚ ਸਾਹ ਚੱਲਦੇ ਨੇ ਤੇ ਮੈਂ ਬੋਲਦਾ ਰਹੂੰਗਾ। ਤੇ ਉੱਥੇ ਗੱਲ ਕੀ ਆ ਵੀ ਜਦੋਂ ਕਰਫਿਊ 'ਚ ਢਿੱਲ ਮਿਲੀ ਹੁੰਦੀ ਆ, ਬਾਹਰ ਬਾਹਰ ਅੰਮ੍ਰਿਤਸਰ ਦੇ ਲੋਕ ਹੈ ਜਿਹੜੇ ਅੰਮ੍ਰਿਤਸਰ ਦੀ ਕਮਿਊਨਿਟੀ ਹੈ, ਉਹਨਾਂ ਦੇ ਵਿੱਚ ਜ਼ਿਆਦਾਤਰ ਹਿੰਦੂ ਕਮਿਊਨਿਟੀ, ਸਿਰਾਂ ਤੋਂ ਮੋਨੇ ਲੋਕ ਖੜੇ ਨੇ, ਉਹ ਮਿਲਟਰੀ ਵਾਲਿਆਂ ਨੂੰ ਵਾਏ ਵਾਏ ਕਰ ਰਹੇ ਨੇ।
ਮਿਲਟਰੀ ਵਾਲਿਆਂ ਨੂੰ ਟਾਟਾ ਕਰ ਰਹੇ ਨੇ ਉਹ, ਤੇ ਉਹਨਾਂ ਨੇ ਮਿਲਟਰੀ ਵਾਲਿਆਂ ਦੇ ਗਲਾਂ ਦੇ ਵਿੱਚ ਹਾਰ ਪਾਏ, ਮੈਂ ਗਵਾਹ ਹਾਂ ਇਸ ਗੱਲ ਦਾ, ਤੇ ਪ੍ਰਸਾਦ ਪੂਰੀਆਂ ਦਿੱਤੀਆਂ ਗਈਆਂ। ਸਾਨੂੰ ਕਿਸੇ ਨੇ ਪਾਣੀ ਤੱਕ ਨਹੀਂ ਪੁੱਛਿਆ, ਕਿਉਂਕਿ ਅਸੀਂ ਇਸ ਦੇਸ਼ ਦੇ ਵਸਨੀਕ ਨਹੀਂ ਸੀ। ਸਾਡੀ ਕੌਮ ਹੈ, ਗੁਰੂ ਨਾਨਕ ਪਾਤਸ਼ਾਹ ਦਾ ਸਾਨੂੰ ਹੁਕਮ ਹੈ, ਸਰਬੱਤ ਦਾ ਭਲਾ ਮੰਗਣ ਵਾਲੀ ਸਾਡੀ ਕੌਮ ਹੈ। ਅੱਛਾ, ਅਸੀਂ ਇਸ ਦੇਸ਼ ਲਈ ਸਾਡੇ ਬਜ਼ੁਰਗਾਂ ਨੇ ਬਹੁਤ ਵੱਡੇ ਪੱਧਰ ਤੇ ਕੁਰਬਾਨੀਆਂ ਕੀਤੀਆਂ, ਜੇਲ੍ਹਾਂ ਕੱਟੀਆਂ, ਪਰੰਤੂ ਸਾਨੂੰ ਕਿਸੇ ਨੇ ਪਾਣੀ ਤੱਕ ਨਹੀਂ ਪੁੱਛਿਆ। ਮੈਂ ਇਸ ਗੁਰਦੁਆਰਾ ਸਾਹਿਬ ਵੀ, ਇਹ ਤੋਂ ਪਹਿਲਾਂ ਮੈਂ ਮੰਜੀ ਸਾਹਿਬ ਗੁਰਦੁਆਰਾ, ਗੁਰਦੁਆਰਾ ਸ੍ਰੀ ਨਾਨਕਿਆਣਾ ਸਾਹਿਬ ਸੰਗਰੂਰ, ਕਰੋਨਾ ਵੇਲੇ ਜਦੋਂ ਮਹਾਂਮਾਰੀ ਚੱਲੀ ਹੈ, ਮੰਜੀ ਸਾਹਿਬ ਕੋਟਾਂ ਸੀ, ਅਸੀਂ ਲੰਗਰ ਲਾਉਂਦੇ ਰਹੇ ਹਾਂ। ਅਸੀਂ ਗੋਬਿੰਦਗੜ੍ਹ ਸ਼ਹਿਰ, ਖੰਨੇ ਸ਼ਹਿਰ ਦੀਆਂ ਇੰਡਸਟਰੀਆਂ 'ਚ ਲੰਗਰ ਵਰਤਾ ਕੇ ਆਉਂਦੇ ਰਹੇ ਹਾਂ। ਉੱਥੇ ਸਾਰੇ ਬਿਹਾਰੀ ਲੋਕ ਸੀ, ਪਰ ਮੈਂ ਖਾਲਸਾ ਜੀ ਮੇਰੇ ਮਨ ਦੇ ਵਿੱਚ ਜ਼ਰੂਰ ਜਦ ਲੰਗਰ ਵਰਤਾਉਂਦੇ ਤੇ ਚੁਰਾਸੀ ਵਾਲੀ ਗੱਲ ਆ ਜਾਂਦੀ ਸੀ ਵੀ ਅਸੀਂ ਕਿਸੇ ਨੂੰ ਨਹੀਂ ਪੁੱਛਦੇ ਵੀ ਤੂੰ ਹਿੰਦੂ ਹੈ, ਤੂੰ ਮੁਸਲਮਾਨ ਹੈ, ਤੂੰ ਸਿੱਖ ਹੈ, ਤੂੰ ਈਸਾਈ ਹੈ। ਅਸੀਂ ਜਿਹੜਾ ਭੁੱਖਾ ਹੈ ਉਹਨੂੰ ਪ੍ਰਸਾਦਾ ਛਕਾਉਂਦੇ ਹਾਂ। ਪਰ ਸਾਡੇ ਨਾਲ ਉੱਥੇ ਇਹੋ ਜਿਹਾ ਵਿਹਾਰ ਕੀਤਾ ਗਿਆ। ਅਸੀਂ ਆਮ ਸਿੱਖ ਤੇ ਅਸੀਂ ਮੱਥਾ ਟੇਕਣ ਲਈ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਤੇ ਗਏ, ਨਤਮਸਤਕ ਹੋਣ ਲਈ ਗਏ, ਸਾਨੂੰ ਕਿਸੇ ਨੇ ਉੱਥੇ ਪਾਣੀ ਤੱਕ ਨਹੀਂ ਪੁੱਛਿਆ, ਕਿਉਂਕਿ ਸਿੱਖ ਕੌਮ ਹੈ, ਗੁਰੂ ਨਾਨਕ ਪਾਤਸ਼ਾਹ ਨੇ ਐਸੀ ਕੌਮ ਸਾਜੀ ਹੈ, ਇਹ ਇਹ ਹਮੇਸ਼ਾ ਸਰਬੱਤ ਦਾ ਭਲਾ ਮੰਗਦੀ ਹੈ। ਸੋ ਮੈਂ ਇਹ ਜਿਹੜੀ ਗਾਥਾ ਹੈ ਇਹ ਸੁਣਾਈ ਹੈ, ਮੇਰਾ ਸੁਣਾਉਣ ਦਾ ਇਹਦਾ ਕੋਈ ਇਹ ਨਹੀਂ ਹੈਗਾ ਵੀ ਕੋਈ ਇਹਦੇ ਵਿਊ ਲੈਣੇ ਨੇ ਜਾਂ ਕੋਈ ਇਹਦੇ ਪੈਸੇ ਲੈਣੇ ਨੇ, ਬਿਲਕੁਲ ਨਹੀਂ। ਹਰ ਸਾਲ ਮੈਂ ਪੰਦਰਾਂ ਵੀਹ ਚੈਨਲਾਂ ਤੇ ਤਕਰੀਬਨ ਮੇਰੀਆਂ ਇਹ ਸਟੇਟਮੈਂਟਾਂ ਗਈਆਂ ਨੇ। ਮੇਰੇ ਕਹਿਣ ਦਾ ਭਾਵ ਸਾਡੀ ਜਿਹੜੀ ਲੋਕ ਕਹਿੰਦੇ ਨੇ ਭੁੱਲ ਜਾਓ, ਕਹਿੰਦੇ ਨਹੀਂ ਗੱਲਾਂ ਨਹੀਂ ਦੱਸਣੀਆਂ ਚਾਹੀਦੀਆਂ, ਕੀ ਅਸੀਂ ਸੰਤਾਲੀ ਭੁੱਲ ਗਏ? ਅਸੀਂ ਅਸੀਂ ਕਿਉਂ ਚੁਰਾਸੀ ਭੁੱਲੀਏ? ਚੁਰਾਸੀ ਨਾ ਭੁੱਲਣ ਯੋਗ ਹੈ, ਨਾ ਬਰਦਾਸ਼ਤ ਕਰਨ ਯੋਗ ਹੈ। ਚੁਰਾਸੀ ਨੂੰ ਅਸੀਂ ਕਦੇ ਨਹੀਂ ਭੁੱਲ ਸਕਦੇ। ਮੈਂ ਉਚੇਚੇ ਤੌਰ ਤੇ ਇਸ ਗੁਰੂ ਘਰ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਸਿੱਖ ਪਰਿਵਾਰਾਂ ਨੂੰ ਬੇਨਤੀ ਕਰੂੰਗਾ, ਸਿੱਖ ਬੱਚਿਆਂ ਨੂੰ ਬੇਨਤੀ ਕਰੂੰਗਾ, ਕਿਉਂਕਿ ਸਿੱਖ ਬੱਚਿਆਂ ਨੂੰ ਅੱਜ ਕੱਲ੍ਹ ਲਿਟਰੇਚਰ ਪੜ੍ਹਨ ਦਾ ਘੱਟ ਸ਼ੌਂਕ ਹੈ, ਸੋਸ਼ਲ ਮੀਡੀਆ ਆ ਗਿਆ। ਇਹ ਸੰਖੇਪ ਦੇ ਵਿੱਚ ਪੰਦਰਾਂ ਵੀਹ ਮਿੰਟ ਦੇ ਵਿੱਚ ਬੜੀ ਸੰਖੇਪ 'ਚ ਗੱਲਾਂ ਦੱਸੀਆਂ ਨੇ ਵੀ ਸਾਡੇ ਨਾਲ ਉੱਥੇ ਕੀ ਭਾਣਾ ਵਰਤਿਆ, ਕਿੱਦਾਂ ਵਰਤਿਆ। ਮੈਂ ਕਹਿੰਦਾ ਇਸ ਚੀਜ਼ ਨੂੰ ਵੱਧ ਤੋਂ ਵੱਧ ਸ਼ੇਅਰ ਇਸ ਕਰਕੇ ਕਰ ਦਿਓ ਕਿ ਸਾਡੀ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਆਉਣ ਵਾਲੀ ਸਾਡੀ ਪੀੜ੍ਹੀ ਹੈ, ਉਹਨਾਂ ਨੂੰ ਪਤਾ ਲੱਗ ਸਕੇ ਵੀ ਸਾਡਾ ਦਰਬਾਰ ਸਾਹਿਬ ਸਾਡੀ ਜਾਨ ਤੋਂ ਪਿਆਰਾ ਹੈ, ਅਸੀਂ ਉਹਦੇ ਲਈ ਆਪਣੀ ਜਾਨ ਵੀ ਨਿਛਾਵਰ ਕਰ ਸਕਦੇ ਹਾਂ, ਪਰੰਤੂ ਸਾਡੇ ਸਿੱਖਾਂ ਨਾਲ ਕਿਉਂ ਵਿਤਕਰਾ ਕੀਤਾ ਜਾ ਰਿਹਾ ਹੈ, ਕਿਉਂ ਸਾਡੇ ਨਾਲ ਅਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ? ਸਾਡੇ ਪੈਂਤੀ ਪੈਂਤੀ ਸਾਲਾਂ ਤੋਂ ਸਿੰਘ ਜਿਹੜੇ ਨਜ਼ਰਬੰਦ ਬੈਠੇ ਨੇ ਜੇਲ੍ਹਾਂ 'ਚ, ਜਿਹੜੀ ਆਪਣੀਆਂ ਸਜ਼ਾ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਵੀ ਨਹੀਂ ਛੱਡਿਆ ਜਾ ਰਿਹਾ। ਕੀ ਕੀ ਸਿੱਖਾਂ ਨੇ ਸਿੱਖਾਂ ਨੇ ਦੇਸ਼ ਲਈ ਕੁਰਬਾਨੀਆਂ ਨਹੀਂ ਕੀਤੀਆਂ? ਕੀ ਅਸੀਂ ਦੇਸ਼ ਲਈ ਜੇਲ੍ਹਾਂ ਨਹੀਂ ਕੱਟੀਆਂ? ਸੋ ਮੇਰੀ ਹੱਥ ਜੋੜ ਕੇ ਮੇਰੀ ਅਪੀਲ ਹੈ ਖਾਸ ਤੌਰ ਤੇ ਸਿੱਖ ਪਰਿਵਾਰਾਂ ਨੂੰ ਕਿ ਅਜਿਹੀਆਂ ਮੂਵੀਆਂ, ਮੇਰੇ ਵਰਗੇ ਹੋਰ ਬਹੁਤ ਬੰਦੇ ਨੇ ਜਿਹੜੇ ਕਿ ਉਹਨਾਂ ਨੇ ਅੱਖੀਂ ਡਿੱਠੇ ਹਾਲ ਸੁਣਾਏ ਨੇ, ਜ਼ਰੂਰ ਆਪਣੇ ਬੱਚਿਆਂ ਨੂੰ ਸੁਣਾਓ। ਚੁਰਾਸੀ ਜ਼ਰੂਰ ਦੱਸਣ ਯੋਗ ਹੈ, ਸਾਡੇ ਨਾਲ ਦਰਬਾਰ ਸਾਹਿਬ ਤੇ ਕੀ ਹੋਇਆ, ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਗਿਆ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਚੀਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤਾਂ ਜੋ ਸਾਡੇ ਬੱਚਿਆਂ ਨੂੰ ਜਿਹੜੀ ਇਹ ਚੀਜ਼ ਦਾ ਨੌਲੇਜ ਹੋ ਸਕੇ, ਇਹ ਚੀਜ਼ ਸੁਣ ਸਕਣ, ਇਹ ਚੀਜ਼ ਦਾ ਪਤਾ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।